ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ Kissan Salahkar Pradeep sir. ਤੇ ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਬਣਨ ਚੱਲੀ ਹੈ, ਕਿਉਂਕਿ ਕਾਫੀ ਲੋਕਾਂ ਦੇ ਸਵਾਲ ਆ ਰਹੇ ਨੇ, ਕਾਫੀ ਲੋਕਾਂ ਦੇ ਕਾਲ ਆ ਰਹੇ ਨੇ, ਕਾਫੀ ਲੋਕਾਂ ਦੇ ਮੇਰੇ ਕੋਲੇ WhatsApp message ਆ ਰਹੇ ਤੇ ਨਾਲੇ ਕਈ YouTube ਦੇ ਉੱਤੇ ਵੀ ਅਸੀਂ ਵੀਡੀਓ ਦੇਖ ਰਹੇ ਹਾਂ। ਇੱਕ ਪ੍ਰੋਬਲਮ, ਬਹੁਤ ਵੱਡੀ ਪ੍ਰੋਬਲਮ ਇਸ ਟਾਈਮ ਕਣਕ ਦੀ ਫਸਲ ਦੇ ਅੰਦਰ ਆ ਰਹੀ ਹੈ, ਜਿੱਥੇ ਕਣਕ ਦੀ ਫਸਲ 50 ਦਿਨ ਦੀ ਹੋ ਗਈ, 60 ਦਿਨ ਦੀ ਹੋ ਗਈ, 70 ਦਿਨ ਦੀ ਹੋ ਗਈ, ਤਾਂ ਉੱਥੇ ਆਪਾਂ ਨੂੰ ਇੱਕ ਆਮ ਪ੍ਰੋਬਲਮ ਆਪਾਂ ਨੂੰ ਉੱਥੇ ਕਣਕ ਦੀ ਫਸਲ ਦੇ ਅੰਦਰ ਦਿਖ ਰਹੀ ਹੈ। ਉਹ ਉਨੀ ਵੱਡੀ ਸਮੱਸਿਆ ਨਹੀਂ ਹੈ ਕਿ ਜਿੰਨੀ ਵੱਡੀ ਉਹਦੇ ਵਾਸਤੇ ਆਪਾਂ ਲੋਕ ਰੌਲਾ ਪਾ ਰਹੇ ਹਾਂ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਦੇ ਬਾਰੇ ਕਿਸਾਨ ਖੁਦ ਨੂੰ ਇਹ ਮਹਿਸੂਸ ਕਰ ਰਿਹਾ ਕਿ ਮੇਰੇ ਖੇਤ ਦੇ ਅੰਦਰ ਸਮੱਸਿਆ ਆ ਚੁੱਕੀ ਹੈ। ਤਾਂ ਕਿਸਾਨ ਵੀਰੋ, ਉਸ ਸਮੱਸਿਆ ਬਾਰੇ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਸਮੱਸਿਆ ਦੀ ਅੱਜ ਆਪਾਂ ਇੱਥੇ ਗੱਲ ਕਰ ਰਹੇ ਹਾਂ, ਕਈ ਲੋਕ ਕਹਿ ਰਹੇ ਆ ਕਿ ਕਿਸੇ ਚੀਜ਼ ਦੀ ਕਮੀ ਹੈ, ਕੋਈ ਕਹਿ ਰਿਹਾ ਕਿਸੇ ਉੱਲੀ ਨਾਸ਼ਕ ਦੀ ਕਮੀ ਹੈ। ਤਾਂ ਇਹ ਚੀਜ਼ਾਂ ਦਾ ਮਤਲਬ ਇਹ ਆ ਰਿਹਾ ਕਿ ਕਿਸੇ ਨੇ ਆਹ ਕਹਿਤਾ ਵੀ ਉੱਲੀ ਨਾਸ਼ਕ ਕਰ ਲਓ, ਕੋਈ ਕਹਿੰਦਾ ਜੀ ਮਾਈਕਰੋ ਨਿਊਟ੍ਰੀਐਂਟ ਕਰ ਲਓ, ਤਾਂ ਕਾਫੀ ਚੀਜ਼ਾਂ ਇਸ ਮਤਲਬ ਸਮੱਸਿਆ ਦੇ ਉੱਤੇ ਆ ਰਹੀ ਹੈ। ਤਾਂ ਉਸ ਸਮੱਸਿਆ ਦੇ ਉੱਤੇ ਵੀਡੀਓ ਬਣਾਉਣਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ। ਅਸੀਂ ਜਿਹੜੇ ਖੇਤ ਦੇ ਅੰਦਰ ਖੜੇ ਹਾਂ, ਤਾਂ ਇੱਥੇ ਆਪਾਂ ਨੂੰ ਇੱਕ ਸਪਸ਼ਟ ਰੂਪ ਦੇ ਅੰਦਰ ਆਪਾਂ ਨੂੰ ਦਿਖਾਈ ਦੇ ਰਿਹਾ ਕਿ ਇਹਦੇ ਅੰਦਰ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਪੱਤੇ ਦੇ ਉੱਤੇ ਮਤਲਬ ਧਾਰੀਆਂ ਜਿਹੀ ਦਿਖਾਈ ਦੇ ਰਹੀ ਹੈ। ਮਤਲਬ ਜੇ ਆਪਾਂ ਦੇਖੀਏ, ਦੂਜੇ ਪੱਤੇ ਦੇ ਉੱਤੇ ਵੀ ਧਾਰੀਆਂ ਜਿਹੀ ਦਿਖਾਈ ਦੇ ਰਹੀ ਹੈ ਇਸ ਤਰੀਕੇ ਦੀ। ਤੀਜੇ ਪੱਤੇ ਦੇ ਉੱਤੇ ਵੀ ਇੱਥੇ ਇਹੋ ਜਿਹੀ ਧਾਰੀਆਂ ਆਪਾਂ ਨੂੰ ਇੱਥੇ ਦਿਖਾਈ ਦੇ ਰਹੀ ਹੈ। ਤਾਂ ਕਾਫੀ ਇਹੋ ਜਿਹੀ ਮਤਲਬ ਵੀਡੀਓ ਵੀ ਮੇਰੇ ਕੋਲੇ ਆਈ ਹੈ, ਕਾਫੀ ਲੋਕਾਂ ਦੇ ਮਤਲਬ ਸਵਾਲ ਵੀ ਮੇਰੇ ਕੋਲੇ ਆਏ ਆ ਵੀ ਇਹ ਕਿਸ ਚੀਜ਼ ਦੀ ਪ੍ਰੋਬਲਮ ਹੈ। ਸਭ ਤੋਂ ਪਹਿਲਾਂ ਜਿਹੜਾ ਇਸ ਚੀਜ਼ ਦਾ ਕਾਰਨ ਹੈ, ਇਸ ਸਮੱਸਿਆ ਦਾ ਕਾਰਨ ਹੈ, ਉਹ ਹੈ ਕਿ ਜੋ ਮੌਸਮ ਹੈ, ਮੌਸਮ ਦਾ ਜਿਹੜਾ ਅੰਤਰ ਹੈਗਾ ਕਿ ਚਾਹੇ ਤਾਂ ਉਹ ਦਿਨ ਦਾ ਟੈਂਪਰੇਚਰ ਅੱਡ ਹੈ, ਰਾਤ ਦਾ ਟੈਂਪਰੇਚਰ ਅੱਡ ਹੈ, ਜਾਂ ਆਪਾਂ ਐਵੇਂ ਕਰ ਲਈਏ ਕਿ ਕੱਲ੍ਹ ਧੁੱਪ ਹੈਗੀ ਸੀ, ਅੱਜ ਧੁੱਪ ਨਹੀਂ ਹੈ। ਤਾਂ ਇਹ ਜਿਹੜਾ ਤਾਪਮਾਨ ਦੇ ਅੰਦਰ ਜਿਹੜਾ ਅੰਤਰ ਹੈ, ਉਹ ਸਭ ਤੋਂ ਵੱਡਾ ਕਾਰਨ ਹੈ। ਤਾਂ ਆਪਾਂ ਨੂੰ ਇੱਥੇ ਘਬਰਾਉਣ ਦੀ ਲੋੜ ਨਹੀਂ ਹੈ, ਇਹਨੇ ਕਿਸੇ ਪ੍ਰਕਾਰ ਦੀ ਆਪਣੀ ਈਲਡ ਦਾ ਮਤਲਬ ਕੋਈ ਨੁਕਸਾਨ ਨਹੀਂ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਨੂੰ ਆਪਾਂ ਨੂੰ ਸਮਝਣ ਦੀ ਲੋੜ ਹੈ। ਦੂਜੀ ਜੋ ਚੀਜ਼ ਹੈ ਕਿ ਦੂਜਾ ਜਿਹੜਾ ਕਾਰਨ ਹੁੰਦਾ ਹੈ ਬੋਰੋਨ ਅਤੇ ਕੈਲਸ਼ੀਅਮ, ਕਿਉਂਕਿ ਕਈ ਲੋਕ ਮੇਰੇ ਕੋਲੇ ਕਿਸਾਨਾਂ ਦੇ ਫੋਨ ਆਏ ਕਿ ਉਹ ਕਹਿੰਦੇ, ਸਰ, ਸਾਨੂੰ ਪਤਾ ਲੱਗਿਆ ਕਿ ਇਹ ਬੋਰੋਨ ਦੀ ਘਾਟ ਹੈ। ਬੋਰੋਨ ਦੀ ਘਾਟ ਨਹੀਂ ਹੈ, ਲੇਕਿਨ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਸਰਦੀ ਦੇ ਮੌਸਮ ਦੇ ਅੰਦਰ ਜਿਹੜਾ ਆ ਠੰਡ ਜਿਹੜੀ ਜ਼ਿਆਦਾ ਹੈਗੀ, ਉਹਦੇ ਅੰਦਰ ਆਪਾਂ ਇਹ ਕਹਿ ਸਕਦੇ ਹਾਂ ਕਿ ਬੂਟੇ ਦੇ ਅੰਦਰ ਜਿਹੜੀ ਮੋਬਿਲਿਟੀ ਹੈ, ਯਾਨੀ ਕਿ ਜਿਹੜੀ ਉਸ ਤੱਤਵ ਦੀ, ਬੋਰੋਨ ਅਤੇ ਕੈਲਸ਼ੀਅਮ ਦੀ ਜਿਹੜੀ ਮੋਬਿਲਿਟੀ ਹੈ, ਮੋਬਿਲਿਟੀ ਦਾ ਅਰਥ ਹੈ ਕਿ ਉਸ ਤੱਤਵ ਨੂੰ ਬੂਟੇ ਦੇ ਅੰਦਰ ਆਣਾ ਜਾਣਾ, ਉਹ ਜਿਹੜੀ ਪ੍ਰਕਿਰਿਆ ਹੈ ਉਹ ਧੀਰੇ ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜੀ ਆਹ ਸਮੱਸਿਆ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤਾਂ ਇਹ ਦੋ ਕਾਰਨ ਹੈ। ਪਹਿਲਾ ਕਾਰਨ ਤਾਂ ਮੌਸਮ ਦੀ ਤਬਦੀਲੀ, ਕਿ ਜਿਹੜਾ ਅੰਤਰ ਜਿਹੜਾ ਆ ਰਿਹਾ ਕਿ ਠੰਡ ਪੈ ਗਈ ਜਾਂ ਮੰਨ ਲਓ ਟੈਂਪਰੇਚਰ ਘਟ ਗਿਆ ਜਾਂ ਟੈਂਪਰੇਚਰ ਵੱਧ ਗਿਆ। ਦੂਜਾ ਕੀ ਆ ਗਿਆ ਕਿ ਜਿਹੜਾ ਬੋਰੋਨ ਅਤੇ ਕੈਲਸ਼ੀਅਮ ਦੀ ਜਿਹੜੀ ਮੋਬਿਲਿਟੀ ਹੈ, ਯਾਨੀ ਕਿ ਉਹ ਸੂਖਸ਼ਮ ਪੋਸ਼ਕ ਤੱਤਵਾਂ ਦੀ ਜਾਂ ਉਹ ਪੋਸ਼ਕ ਤੱਤਵਾਂ ਦੀ ਜਿਹੜਾ ਹਿਲਣਾ ਡੁਲਣਾ ਹੈ ਬੂਟੇ ਦੇ ਅੰਦਰ, ਉਹ ਘੱਟ ਹੋ ਜਾਂਦਾ ਹੈ।
ਠੰਡੇ ਮੌਸਮ ਦੇ ਕਰਕੇ, ਤਾਂ ਉਹ ਦੂਜਾ ਕਾਰਨ ਹੈ। ਇਹ ਦੋ ਮੇਜਰ ਕਾਰਨ ਹੈ। ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਸਪਰੇ ਆਪਾਂ ਨੂੰ ਇਸ ਚੀਜ਼ ਦੇ ਉੱਤੇ ਕਰਨ ਦੀ ਲੋੜ ਨਹੀਂ ਹੈ। ਹਾਂ, ਆਮ ਰੂਟੀਨ ਦੇ ਅੰਦਰ ਤੁਸੀਂ ਕਹਿ ਰਹੇ ਹੋ ਵੀ ਮੈਂ 13-0-45 ਕਰਨੀ ਹੈ ਜਾਂ ਮੈਂ ਬੋਰੋਨ ਕਰਨੀ ਹੈ, ਤਾਂ ਤੁਸੀਂ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਆਪਾਂ ਨੂੰ ਉੱਥੇ ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈ। ਲੇਕਿਨ ਕੱਲਾ ਜੇ ਆਪਾਂ ਇਸ ਚੀਜ਼ ਦੇ ਵਾਸਤੇ, ਜੇ ਆਪਾਂ ਕਹੀਏ ਵੀ ਇਸ ਚੀਜ਼ ਨੂੰ ਮੈਂ ਰੋਕਣਾ ਹੈ, ਵੀ ਇਸ ਚੀਜ਼ ਦੇ ਵਾਸਤੇ ਮੈਂ ਕੱਲਾ ਬੋਰੋਨ ਕਰ ਰਿਹਾ, ਤਾਂ ਆਪਾਂ ਨੂੰ ਕੱਲਾ ਇਸ ਚੀਜ਼ ਦੇ ਵਾਸਤੇ ਬੋਰੋਨ ਦੀ ਸਪਰੇ ਆਪਾਂ ਨੂੰ ਕਰਨ ਦੀ ਲੋੜ ਨਹੀਂ ਹੈ। ਤਾਂ ਮੇਰੇ ਵੱਲੋਂ ਇੰਨਾ ਹੀ ਸੀ। ਔਰ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਕੋਈ ਵੀ ਹੋਰ ਵੀ ਸਮੱਸਿਆ ਆ ਰਹੀ ਹੈ, ਤਾਂ ਤੁਸੀਂ ਜਿਹੜਾ ਮੇਰਾ ਸਕਰੀਨ ਦੇ ਉੱਤੇ ਮੋਬਾਈਲ ਨੰਬਰ ਦਿੱਤਾ ਹੋਇਆ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਔਰ ਕੋਈ ਵੀ ਸਮੱਸਿਆ ਹੈ ਉਹਦੇ ਬਾਰੇ ਤੁਸੀਂ ਪੁੱਛ ਸਕਦੇ ਹੋ। ਤਾਂ ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।